ਹਾਂਜੀ ਪੰਜਾਬੀਓ, ਕੱਲ੍ਹ ਨੂੰ ਫਿਰ ਅੰਬਾਲੇ ਦੀ ਧਰਤੀ ਤੇ ਕਰ ਦਿਓ ਵੱਡਾ ਇਕੱਠ, ਦਿਖਾ ਦਿਓ ਹਰਿਆਣੇ ਦੀ ਸਰਕਾਰ ਨੂੰ ਕਿ ਪੰਜਾਬ ਪੂਰਾ ਜਾਗਦਾ ਤੇ ਪੰਜਾਬ ਹਰਿਆਣੇ ਦੇ ਨਾਲ ਹਰ ਟਾਈਮ ਖੜ੍ਹਾ ਹੈ। ਜਦੋਂ ਜਦੋਂ ਹਰਿਆਣੇ ਤੇ ਭੀੜ ਪਈ ਹੈ, ਜਦੋਂ ਜਦੋਂ ਹਰਿਆਣੇ ਦੇ ਲੋਕਾਂ ਤੇ ਕੋਈ ਤਸ਼ੱਦਦ ਹੋਇਆ ਹੈ, ਤਾਂ ਪੰਜਾਬ ਵੱਡੇ ਭਾਈ ਦਾ ਰੋਲ ਅਦਾ ਕਰਦਾ ਹੈ। ਤੇ ਕੱਲ੍ਹ ਨੂੰ ਵੀ ਵੱਡੇ ਭਾਈ ਦਾ ਰੋਲ ਅਦਾ ਕਰਨਾ ਹੈ। ਤੇ ਕਿਹੜੇ ਕਿਹੜੇ ਭਰਾ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ ਬਾਈ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਣਾ ਫਰਜ਼ ਵੀ ਬਣਦਾ ਹੈ ਉਸ ਯੋਧੇ ਲਈ ਜਿਹੜਾ ਯੋਧਾ ਕਿਸਾਨੀ ਲਈ ਨਿਧੜਕ ਹੋ ਕੇ ਲੜਿਆ, ਸਾਡਾ ਭਰਾ ਨਵਦੀਪ ਸਿੰਘ ਜਲਬੇੜਾ। ਤੇ ਤਸ਼ੱਦਦ ਕਿੰਨੇ ਹੋ ਗਏ ਨੇ, ਤੇ ਜੇਕਰ ਅਸੀਂ ਨਵਦੀਪ ਨੂੰ ਜੇਲ੍ਹ ਤੋਂ ਬਾਹਰ ਨਾ ਕਢਾ ਸਕੇ ਪੰਜਾਬੀਓ, ਤੇ ਫਿਰ ਸਾਡੇ ਤੇ ਲਾਹਨਤਾਂ ਨੇ। ਪਹਿਲਾਂ ਭਾਨੇ ਵਾਰੀ ਬਹੁਤ ਜ਼ੋਰ ਲਾਇਆ ਪੰਜਾਬੀਆਂ ਨੇ, ਪੂਰੇ ਹਰਿਆਣੇ ਨੇ, ਰਾਜਸਥਾਨ ਦੇ ਵੱਖ-ਵੱਖ ਏਰੀਏ ਦੇ ਲੋਕਾਂ ਨੇ। ਇਸੇ ਤਰ੍ਹਾਂ ਕੱਲ੍ਹ ਨੂੰ ਵੀ ਮੈਂ ਉਮੀਦ ਕਰਦਾ ਕਿ ਪੂਰਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਜਿੰਨੇ ਇਨਸਾਫ ਪਸੰਦ ਲੋਕ ਪੂਰੇ ਭਾਰਤ 'ਚ ਬੈਠੇ ਨੇ, ਜ਼ੋਰ ਲਾਉਣਗੇ ਤੇ ਸਰਕਾਰ ਦੀਆਂ ਅੱਖਾਂ ਖੋਲ੍ਹਣਗੇ। ਤੇ ਇਸ ਮੇਰੀ ਗੱਲ ਨੂੰ ਕਰ ਦਿਓ ਸ਼ੇਅਰ ਤੇ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਬਾਈ ਅੰਬਾਲੇ ਪਹੁੰਚ ਜਾਓ। ਅੰਬਾਲੇ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਕਰਕੇ ਦੱਸ ਦਿਓ ਕਿ ਨਵਦੀਪ ਬੇਗੁਨਾਹ ਹੈ, ਨਵਦੀਪ ਸਾਡਾ ਯੋਧਾ ਹੈ, ਨਵਦੀਪ ਸਾਡੀ ਕਿਸਾਨੀ ਲਈ ਲੜਨ ਵਾਲਾ ਉਹ ਭਰਾ ਹੈ ਜਿਹੜਾ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ ਹੈ। ਤੇ ਆਜੋ ਫਿਰ ਕੱਲ੍ਹ ਨੂੰ ਬਾਈ ਸਰਕਾਰ ਦੀਆਂ ਅੱਖਾਂ ਖੋਲ੍ਹ ਦਈਏ ਕਿ ਨਵਦੀਪ ਪਿੱਛੇ ਕਿੰਨੀ ਕੁ ਜਨਤਾ ਹੈ, ਫਿਰ ਪਤਾ ਲੱਗ ਜੂ ਕੱਲ੍ਹ ਨੂੰ ਫਿਰ।